ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਸਾਰੇ ਪਹਿਲਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ। ਸੋ ਅੱਜ ਮੈਂ ਤੁਹਾਨੂੰ ਉਹ ਸੂਟ ਸ਼ੋਅ ਕਰਾਂਗੀ ਜੋ ਕਿ ਅਸੀਂ ਮਲੇਰਕੋਟਲੇ ਤੋਂ ਬਾਈ ਕੀਤੇ ਸੀ। ਤੁਸੀਂ ਪਿਛਲੀ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ ਕਿ ਅਸੀਂ shopping ਕਰਨ ਗਏ ਸੀ ਮਲੇਰਕੋਟਲੇ। ਸੋ ਸਾਰੇ ਜਿਹੜੇ ਸੂਟਸ ਨੇ ਮੈਂ ਤੁਹਾਨੂੰ ਸ਼ੋਅ ਕਰੂੰਗੀ। ਤੇ ਪਲੀਜ਼ ਇੱਕ ਹਾਈਪ ਦਾ ਆਪਸ਼ਨ ਆਊਗਾ ਵੀਡੀਓ ਦੇ ਨੀਚੇ, ਜਿੱਥੇ ਆਪਾਂ ਕਮੈਂਟ ਕਰਦੇ ਹਾਂ। ਸੋ ਤੁਸੀਂ ਵੀਡੀਓ ਨੂੰ ਹਾਈਪ ਜ਼ਰੂਰ ਕਰਿਓ। ਸੋ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਰੇ। ਸੋ ਇਹ ਦੇਖੋ, ਹੈਗਾ ਕ੍ਰਸ਼ ਕਾਟਨ। ਇਹ ਮੈਂ ਤੁਹਾਨੂੰ ਐਡਰੈਸ ਪਿਛਲੀ ਵੀਡੀਓਜ਼ ਦੇ ਵਿੱਚ ਦੱਸ ਚੁੱਕੀ ਹਾਂ ਵੀ ਆਪਾਂ ਕਿੱਥੋਂ ਕਿੱਥੋਂ ਜਿਹੜਾ ਬਾਈ ਕੀਤੇ ਨੇ। ਬਹੁਤ ਹੀ ਸੌਫਟ ਜਿਹਾ ਫੈਬਰਿਕ ਆ। ਇਸ ਦੇ ਉੱਪਰ ਜਿਹੜਾ ਆਪਾਂ ਵਰਕ ਤਿਆਰ ਕਰਾਵਾਂਗੇ, ਵਰਕ ਨਾਲ ਜਿਹੜਾ ਇਹ ਤਿਆਰ ਕਰਾਂਗੇ ਸੂਟ। ਵਰਕ ਹੋਣ ਤੋਂ ਬਾਅਦ ਇਹ ਸੂਟ ਜਿਹੜਾ ਹੋਰ ਵੀ ਸੋਹਣਾ ਲੱਗੂਗਾ, ਦੇਖ ਸਕਦੇ ਹੋ, ਕ੍ਰਸ਼ ਕਾਟਨ। ਸੋ ਇਹ ਸੂਟ ਆ ਜੀ, ਇਹ ਹੈਗਾ ਸ਼ਿਮਰ ਕ੍ਰਸ਼ ਆ ਇਹ, ਦੇਖ ਸਕਦੇ ਹੋ। ਇਹ ਵੀ ਮੈਂ ਸਿੰਪਲ ਹੀ ਲਿਆ ਸੂਟ, ਜਿਹਨੂੰ ਕਿ ਆਪਾਂ ਡਿਜ਼ਾਈਨਰ ਜਿਹੀ ਲੁੱਕ ਨਾਲ ਤਿਆਰ ਕਰਾਂਗੇ ਕਰਾਂਗੇ। ਤੇ ਕੱਪੜਾ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੱਪੜਾ ਤੇ ਫੀਲ ਬਹੁਤ ਹੀ ਜ਼ਿਆਦਾ ਵਧੀਆ ਸੂਟ ਦੀ। ਇਹ ਆਲ ਓਵਰ ਜਿਹੜਾ ਪੰਜ ਮੀਟਰ ਸੂਟ ਆ। ਇਹ ਦੋ ਸੂਟ ਜਿਹੜੇ ਪਸ਼ਮੀਨੇ ਦੇ ਲਏ ਨੇ ਆਪਾਂ ਨੇ, ਪਲੇਨ ਸੂਟ, ਦੇਖ ਸਕਦੇ ਹੋ। ਇਹ ਥੋੜਾ ਤੁਹਾਨੂੰ ਵੀਡੀਓ ਦੇ ਵਿੱਚ ਜਿਹੜਾ ਕਲਰ ਪ੍ਰੋਪਰ ਨਹੀਂ ਆਏਗਾ। ਸੋ ਇੱਕ ਲਾਈਟ ਕਲਰ, ਇੱਕ ਡਾਰਕ ਕਲਰ, ਇਹਨਾਂ ਤੇ ਆਪਾਂ ਵਰਕ ਜਿਹੜਾ ਕਰਨਾਗਾ। ਸੋ ਰੈਡੀ ਹੋਣ ਤੋਂ ਬਾਅਦ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ। ਇਹ ਜਿਹੜੇ ਦੋ ਸੂਟ ਲਏ ਨੇ ਆਪਾਂ, ਇਹ ਕਾਟਨ ਦੇ ਲਏ ਨੇ, ਜੋ ਕਿ ਕਾਫੀ ਰੀਜ਼ਨੇਬਲ ਪ੍ਰਾਈਸ ਤੇ ਮਿਲ ਗਏ, ਜਿੱਦਾਂ ਕਿ ਹੁਣ ਸੀਜ਼ਨ ਆਫ ਹੋ ਰਿਹਾ ਹੋ ਰਿਹਾ ਨਾ ਗਰਮੀਆਂ ਦਾ, ਸੋ ਇਸ ਕਰਕੇ ਆਪਾਂ ਨੂੰ ਬਹੁਤ ਲੈਸ ਪ੍ਰਾਈਸ ਨਾਲ ਮਿਲੇ ਨੇ ਸੂਟ। ਸੋ ਆਪਾਂ ਦੋ ਜਿਹੜੇ ਕਾਟਨ ਦੇ ਸੂਟ ਵੀ ਲੈ ਲਏ, ਇੱਕ ਲਾਈਟ ਕਲਰ, ਇੱਕ ਡਾਰਕ ਕਲਰ। ਹਾਂਜੀ, ਇਹ ਜਿਹੜੇ ਅੱਗੇ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ, ਜਾਰਜੱਟ ਦੇ ਆਪਾਂ ਨੇ ਲਏ ਨੇ, ਦੇਖ ਸਕਦੇ ਹੋ, ਪਲੇਨ ਜਾਰਜੱਟ ਆ ਇਹ, ਜੋ ਕਿ ਰੈਡੀ ਕਰਵਾਵਾਂਗੇ ਵਰਕ ਵਗੈਰਾ। ਅੱਗੇ ਵੀ ਮੈਂ ਤੁਹਾਨੂੰ ਜਿਹੜੇ ਸ਼ੂਟ ਸੋ ਸ਼ੋਅ ਕਰਾਂਗੀ, ਉਹ ਸਾਰੇ ਅਸੀਂ ਮਲੇਰਕੋਟਲੇ ਤੋਂ ਹੀ ਬਾਈ ਕੀਤੇ ਨੇ। ਇਹ ਪਰਪਲ ਸੂਟ, ਇਹ ਵੀ ਜਿਹੜਾ ਸ਼ਿਮਰ ਕ੍ਰਸ਼ ਦਾ ਹੀ ਆ।
ਸੋ ਇਹ ਅਸੀਂ ਲਏ ਸੀ ਰਾਮਟੈਕਸ ਦੇ ਮੋਟੇ ਸੂਟ। ਰਾਮਟੈਕਸ ਦਾ ਬ੍ਰਾਂਡ ਆ ਇਹ, ਬਹੁਤ ਹੀ ਵਧੀਆ ਕੁਆਲਿਟੀ ਆ। ਇਹ ਕਾਟਨ ਦੇ ਨੇ। ਇਹ ਕ੍ਰਸ਼ ਕਾਟਨ। ਸੋ ਇਹ ਬਰਬਰੀ ਦਾ ਸੂਟ ਆ। ਸੋ ਅੱਗੇ ਮੈਂ ਤੁਹਾਨੂੰ ਜਾਰਜੱਟ ਦੇ ਵੀ ਕਲਰ ਦਿਖਾ ਦਿੰਦੀ ਆ। ਤੇ ਇਹ ਸੂਟ ਆਪਣਾ ਰੈਡੀ ਹੋ ਕੇ ਜਾ ਰਿਹਾ, ਦੇਖ ਸਕਦੇ ਹੋ ਵਰਕ। ਇਸ ਦੇ ਪੌਂਚਿਆਂ ਤੇ ਬਾਜੂ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ। ਸੋ ਇਹ ਵੀ ਕਾਟਨ ਦੇ ਸੂਟ ਨੇ।